ਭੇਟੈ ਗੁਰ ਸ਼ਬਦ ਵਿਚਾਰ, ਸਤਿਗੁਰ ਭੇਟੈ ਮੋਖ ਦੁਆਰ।
ਜੋਗੀਆਂ ਦਾ ਸਵਾਲ ਸੀ, ਜਿਹੜੀ ਕੁਬੁੱਧ ਹੈ
ਕੁਬੁੱਧ ਚਬਾਵੈ ਸੋ ਕਿਤ ਠਾਏ।
ਉਹਨੂੰ ਕਿਹੜੀ ਅਵਸਥਾ ਦੇ ਵਿੱਚ ਜਾ ਕੇ ਕੁਬੁੱਧੀ ਜਿਹੜੀ ਹੈ ਇਹਨੂੰ ਨਸ਼ਟ ਕੀਤਾ ਜਾ ਸਕਦਾ ਹੈ।
ਹੂੰ।
ਬੁੱਧ ਜਿਹੜੀ ਹੈਗੀ ਹੈ ਅਸਲ ਦੇ ਵਿੱਚ ਸੰਸਾਰ ਨੂੰ ਛੱਡਣ ਨਹੀਂ ਦਿੰਦੀ, ਭਾਣਾ ਨਹੀਂ ਮੰਨਣ ਦਿੰਦੀ ਕੁਬੁੱਧ। ਹਮੇਸ਼ਾ ਤਿੰਨ ਚੀਜ਼ਾਂ ਮਿਲਣਗੀਆਂ, ਬੁੱਧ, ਕਬੁੱਧ ਤੇ ਸੁਬੁੱਧ। ਇਹ ਹੋ ਗਈਆਂ ਗਿਆਨ, ਕੁਗਿਆਨ, ਸੁਗਿਆਨ। ਜੰਮਦੇ ਕੋਲ ਬੁੱਧ ਹੁੰਦੀ ਹੈ। ਬੁੱਧ ਬਦਲਣੀ ਹੈ, ਕਬੁੱਧ ਨਸ਼ਟ ਕਰਨੀ ਹੈ। ਦੇਖੋ, ਬੁੱਧ ਬਦਲਣੀ ਹੈ, ਕਬੁੱਧ ਨਸ਼ਟ ਕਰਨੀ ਹੈ। ਬਦਲਣੀ ਨਹੀਂ ਕਬੁੱਧ, ਕਬੁੱਧ ਖਤਮ ਕਰਨੀ ਹੈ। ਜਵਾਬ ਹੈ ਲਫ਼ਜ਼ ਇਹਦੇ ਵਾਸਤੇ, ਖਤਮ, ਖਾ ਜਵੇ, ਚੱਬ ਜਵੇ, ਇਹਨੂੰ ਖਤਮ ਕਰ ਦੇਵੇ। ਕਬੁੱਧ ਮਿਟਾਇਆ ਸੋ ਕਤ ਗੁਰ ਸ਼ਬਦ ਵਿਚਾਰ।
ਗੁਰ ਸ਼ਬਦ ਵਿਚਾਰ।
ਬੁੱਧੀ ਲੈ ਕੇ ਜਨਮਿਆ ਸੀ। ਜਦੋਂ ਜਨਮ ਹੁੰਦਾ ਬੱਚੇ ਦਾ, ਉਦੋਂ ਇਹਦੇ ਕੋਲ ਬੁੱਧ ਹੁੰਦੀ ਹੈ। ਜਿਹੜੀ ਸੰਸਾਰ ਦੇ ਵਿੱਚ ਇਹਨੂੰ ਪੜ੍ਹਾਈ ਪੜ੍ਹਾਈ ਜਾਂਦੀ ਹੈ ਨਾ ਜੰਮਦੇ ਨੂੰ, ਉਹ ਬੁੱਧੀ ਨੂੰ ਕਬੁੱਧ ਬਣਾ ਦਿੰਦੀ ਹੈ। ਇਸੇ ਕਰਕੇ ਕਿਹਾ ਵੀ ਜੋ ਤੂੰ ਸੰਸਾਰ ਦੇ ਵਿੱਚ ਜਨਮ ਲੈ ਕੇ ਪੜ੍ਹ ਲਿਆ, ਉਹਨੂੰ ਅਨਪੜ੍ਹਿਆ ਕਰਦੇ। ਜਿਹੜੀ ਪੜ੍ਹਾਈ ਅਸੀਂ ਪੜ੍ਹਦੇ ਹਾਂ ਜਨਮ ਇੱਥੇ ਸੰਸਾਰ ਦੀ ਬੋਲੀ ਬੋਲਦੇ ਹਾਂ, ਇਹਦੇ ਨਾਲ ਕਬੁੱਧ ਪੈਦਾ ਹੁੰਦੀ ਹੈ। ਜਿੰਨੇ ਵਿਦਵਾਨ ਨੇ ਸਭ ਕਬੁੱਧ ਪੜ੍ਹਦੇ ਨੇ ਔਰ ਕਬੁੱਧ ਪੜ੍ਹਾਉਂਦੇ ਨੇ। ਕਬੁੱਧ ਪੜ੍ਹੀ ਹੈ ਉਹਨਾਂ ਨੇ, ਕਬੁੱਧੇ ਪੜ੍ਹਾ ਰਹੇ ਨੇ। ਸ਼ਾਸਤਰਾਂ ਦੀ ਬੋਲੀ ਕਬੁੱਧ ਹੈ, ਗੀਤਾ ਦੀ ਬੋਲੀ ਕਬੁੱਧ ਹੈ, ਸਿਮਰਤੀਆਂ ਦੀ ਬੋਲੀ ਕਬੁੱਧ ਹੈ। ਸਾਡੇ ਜਿੰਨੇ ਧਰਮ ਗ੍ਰੰਥ ਨੇ Gurbani ਨੂੰ ਛੱਡ ਕੇ ਸਭ ਕਬੁੱਧ ਹੈ। ਧਰਮ ਗ੍ਰੰਥ ਜਿਹੜੇ ਸਾਡੇ ਗ੍ਰੰਥ ਨੇ ਨਾ, ਦੂਏ ਇਤਿਹਾਸ ਵਾਲੇ ਆ, ਦੂਏ ਨਾਲ ਸੂਰਜ ਪ੍ਰਕਾਸ਼ ਵਗੈਰਾ, ਪੰਥ ਪ੍ਰਕਾਸ਼, ਇਹ ਸਭ ਉਹ ਚ ਕਬੁੱਧ ਹੈ, ਸੁਬੁੱਧ ਨਹੀਂ ਹੈ, ਬੁੱਧ ਵੀ ਨਹੀਂ ਹੈ।
ਉੱਥੇ ਇਸ ਗੱਲ ਦਾ ਧਿਆਨ ਨਹੀਂ ਰੱਖਿਆ ਗਿਆ ਕਿ ਜੋਤ ਕੀ ਹੈ। ਉੱਥੇ ਰਿਸ਼ਤੇ ਸ਼ਰੀਰੀ ਮਾਸੂਮ ਹੀ ਮਾਸ ਉਪਜੈ, ਇਹ ਗੱਲ ਦਾ ਧਿਆਨ ਨਹੀਂ ਰੱਖਿਆ ਇਤਿਹਾਸ ਲਿਖਣ ਵੇਲੇ। ਜੇ ਇਸ ਗੱਲ ਦਾ ਧਿਆਨ ਰੱਖਾਂਗੇ, ਇਤਿਹਾਸ ਲਿਖਿਆ ਹੀ ਨਹੀਂ ਜਾਂਦਾ, ਲਿਖਿਆ ਹੀ ਨਹੀਂ ਜਾ ਸਕਦਾ ਇਤਿਹਾਸ। ਜਨਮ ਨੂੰ ਜਨਮ ਨਹੀਂ ਮੰਨਦੀ ਬਾਣੀ, ਮਰਨ ਨੂੰ ਮਰਨ ਨਹੀਂ ਮੰਨਦੀ ਬਾਣੀ, ਤੇ ਇਤਿਹਾਸ ਲਿਖੋਗੇ ਕਿਵੇਂ? ਇੱਥੇ ਤਾਂ ਜਨਮ ਮਰਨ ਵੀ ਆਤਮਾ ਦੇ ਲੈਵਲ ਦਾ ਹੈ, ਆਤਮਾ ਦੇ ਲੈਵਲ ਦਾ। ਸੁੱਤੀ ਪਈ ਬੁੱਧ, ਜਿਹੜੀ ਮਾੜੀ ਜੀ ਬੁੱਧ ਜਾਗਦੀ ਹੁੰਦੀ ਹੈ ਨਾ, ਜਦੋਂ ਗਰਭ ਦੇ ਵਿੱਚ ਉਦੋਂ ਜਾਗਦੀ ਹੁੰਦੀ। ਜਦੋਂ ਲਿਵ ਛੁੱਟ ਗਈ, ਲਿਵ ਲੱਗਦੀ ਹੈ ਬੁੱਧ ਨਾਲ, ਕਬੁੱਧ ਦੀ ਲਿਵ ਨਹੀਂ ਲੱਗਦੀ। ਕਬੁੱਧ ਨਾਲ ਕੀ ਲੱਗਦੀ ਹੈ? ਕਬੁੱਧ ਨਾਲ ਤ੍ਰਿਸ਼ਨਾ ਲੱਗਦੀ ਹੈ, ਬੁੱਧ ਨਾਲ ਲਿਵ ਲੱਗਦੀ ਹੈ। ਚਾਹੇ ਬੁੱਧ ਨੂੰ ਲਿਵ ਲਾ ਲਓ, ਚਾਹੇ ਲਾ ਲਓ ਤ੍ਰਿਸ਼ਨਾ। ਗੁਰੂ ਘਰ ਦੇ ਵਿੱਚ ਛੋਟੇ ਬੱਚੇ ਜਿਹੜੇ ਪੈਦਾ ਹੋਏ, ਉਹ ਸਿੱਧੇ ਹੀ ਉਹਨਾਂ 'ਚ ਕਬੁੱਧ ਨਹੀਂ ਪੈਦਾ ਹੋਣ ਦਿੱਤੀ। ਤੇ ਬੋਲੀ ਗੁਰਮੁਖੀ ਪਹਿਲਾਂ ਹੀ ਸੀ। ਬਚਪਨ 'ਚ ਸਮਝਾਤਾ ਧਰੂ ਪ੍ਰਹਲਾਦ ਨੂੰ ਵੀ ਆ ਜਿਹੜੇ ਜਨਮ ਦਾਨ ਦੇਣ ਵਾਲੇ ਮਾਂ-ਬਾਪ ਨਹੀਂ ਹੁੰਦੇ, ਮਤ ਮੰਨੇ ਹੋਏ ਮਾਂ-ਬਾਪ ਨੇ। ਸਭ ਦਾ ਮਾਂ-ਬਾਪ ਇੱਕ ਹੈ, ਉਹ ਤਾਂ ਹੋਰ ਹੈ। ਉਸ ਨੂੰ ਅਸੀਂ ਪਰਮਾਤਮਾ ਕਹਿ ਲਓ, ਉਸ ਨੂੰ ਅਸੀਂ ਖੁਦਾ ਕਹਿ ਲਓ, ਉਸ ਨੂੰ ਅਸੀਂ ਗੋਡ ਕਹਿ ਲਓ। ਸਾਡਾ ਸਾਰਿਆਂ ਦਾ ਸੰਬੰਧ ਉਹਦੇ ਨਾਲ ਹੈ। ਇੱਥੇ ਤਾਂ ਅਸੀਂ ਆਏ ਹਾਂ ਇਹ ਸਮਝਣ, ਇਹ ਮੰਨਣ। ਹਾਲ ਤੇ ਅਸੀਂ ਮੰਨਿਆ ਨਹੀਂ ਇਹ। ਉਹ ਕਬੁੱਧ ਹੈ। ਜਿੰਨੀਆਂ ਦੁਰਮਤਾਂ ਨੇ ਉਹ ਕੀ ਪੜ੍ਹਾਉਂਦੀਆਂ ਨੇ ਸਾਨੂੰ? ਕਬੁੱਧ। ਜੋਗੀਆਂ ਕੋਲ ਵੀ ਕਬੁੱਧ ਹੈ। ਜੋਗੀਆਂ ਨੇ ਮਹਿਸੂਸ ਕਰ ਲਿਆ ਵੀ ਸਾਡੀ ਬੁੱਧ ਕਬੁੱਧ ਹੈ। ਫਿਰ ਇਹ ਕਿਹਾ ਸੀ ਕਬੁੱਧ ਮਿਟੈ
ਕੁਬੁੱਧ ਚਬਾਵੈ ਸੋ ਕਿਤ ਠਾਏ,
ਕੁੱਦ ਚਬਾਵੈ ਸੋ ਕਿਤ ਠਾਏ। ਕਬੁੱਧ ਦਾ ਕੀ ਇਲਾਜ ਹੈ? ਕਿਵੇਂ ਕਬੁੱਧ ਨੂੰ ਕਿਵੇਂ ਖਾਈਏ ਅਸੀਂ? ਕਬੁੱਧ ਨੂੰ ਕਿਵੇਂ ਖਤਮ ਕਰੀਏ ਆਪਣੇ ਅੰਦਰੋਂ?
ਕੁਬੁੱਧੀ ਮਿਟੈ ਗੁਰ ਸ਼ਬਦ ਵਿਚਾਰ।
ਜਵਾਬ ਦਿੱਤਾ, ਉਹ ਕਹਿੰਦੇ ਜਿਹੜੀ ਇਹ ਸ਼ਬਦ ਵਿਚਾਰ ਹੈ ਨਾ, ਇਹਦੇ ਨਾਲ ਕਬੁੱਧ ਦਾ ਹੀ ਇਲਾਜ ਹੈ। ਅਜੋ ਕਬੁੱਧ ਨੇ ਬਦਲ ਕੇ ਬੁੱਧ ਬਣਨਾ। ਪਹਿਲਾਂ ਪਹਿਲਾਂ ਤਾਂ ਮੰਨਣਾ ਹੈ ਵੀ ਮਾਂ ਬਾਪ ਬਾਹਰਲੇ ਹੈ ਨਹੀਂ, ਪਹਿਲਾਂ ਤਾਂ ਮੰਨਣਾ ਹੈ ਵੀ ਜਨਮ ਮਰਨ ਬਾਹਰਲਾ ਹੈ ਨਹੀਂ। ਜੋਤ ਔਰ ਜਾਤ ਦਾ ਜਦੋਂ ਸਰੀਰ ਦਾ ਔਰ ਆਤਮਾ ਦਾ ਜਦੋਂ ਦੋਹਾਂ ਦਾ ਫਰਕ ਸਮਝ ਆ ਗਿਆ, ਸਮਝੋ ਫਿਰ ਬੁੱਧ ਬਣਨੀ ਹੈ। ਇਹ ਗਿਆਨ ਇਹਨੂੰ ਦੁਆਪਰ 'ਚ ਸੀਗਾ, ਗਰਭ ਵਿੱਚ ਸੀਗਾ, ਮੈਂ ਅਲੱਗ ਹਾਂ, ਸਰੀਰ ਅਲੱਗ ਹੈ, ਹੁਣ ਹੈ ਨਹੀਂ। ਗਰਭ ਵਿੱਚ ਬੁੱਧ ਸੀ, ਹੁਣ ਕਬੁੱਧ ਹੈ। ਦੁਆਪਰ 'ਚ ਗਿਆਨ ਹੈਗਾ ਹੈ, ਤਾਂ ਹੀ ਉਹ ਤੇ ਸੁਰਤ ਸ਼ਬਦ ਨਾਲ ਜੁੜੀ ਹੋਈ ਹੈ। ਜਿਹੜੀ ਸੁਰਤ ਹੈ ਉਹੀ ਤਾਂ ਆਤਮਾ ਹੈ, ਜਿਹੜੀ ਜੁੜੀ ਹੋਈ ਹੈ ਉਹੀ ਤਾਂ ਆਤਮਾ ਹੈ। ਹੁਣ ਸਰੀਰ ਨਾਲ ਜੁੜ ਗਿਆ, ਸਰੀਰ ਨਾਲ ਜੁੜ ਕੇ ਆਪਣਾ ਆਪ ਭੁੱਲ ਗਿਆ। ਕਿਸੇ ਦੂਸਰੀ ਚੀਜ਼ ਨਾਲ ਜੁੜ ਕੇ ਆਪਣਾ ਆਪ ਭੁੱਲ ਜਾਈਦਾ। ਉਹੀ ਗੱਲ ਜੋਗੀ ਕਰ ਰਹੇ ਨੇ ਤਪ ਵਾਲੀ, ਦੁਆਪਰ ਵਾਲੀ। ਜਿਵੇਂ ਦੁਆਪਰ 'ਚ ਭੁੱਲ ਗਿਆ ਨਾ ਆਪਣਾ ਆਪਾ, ਇਹ ਫਿਰ ਸਰੀਰ 'ਚ ਇੰਨਾ ਧਿਆਨ ਗੱਡਤਾ, ਸਰੀਰ ਬਣ ਗਿਆ। ਸਾਹਮਣੇ ਆਬਜੈਕਟ ਰੱਖ ਕੇ ਜੇ ਉਹ 'ਚ ਧਿਆਨ ਧਾਰਾਂਗੇ ਤਾਂ ਉਹੀ ਬਣ ਜਾਂਗੇ ਜੋ ਕੁਝ ਮੂਹਰੇ ਹੈ। ਜੇ ਪੱਥਰ ਹੈ ਤਾਂ ਪੱਥਰੇ ਹੋ ਜੂ ਬੁੱਧੀ, ਗਿਆਨਹੀਨ ਹੋ ਜੂ। ਬਾਹਰ ਮਾਇਆ ਹੈ, ਮਾਇਆ ਨਾਲ ਜੁੜ ਕੇ ਤਾਂ ਮਾਇਆ ਰੂਪ ਹੀ ਬਣ ਜਾਂਗੇ ਅਸੀਂ। ਇਹੀ ਮਾਇਆ ਰੂਪ ਬਣੇ ਹੋਏ ਹਾਂ ਅਸੀਂ। ਮਾਇਆ ਰੂਪ ਬਣ ਜਾਣਾ, ਜੜ ਚੇਤਨ ਤੋਂ ਜੜ ਬਣ ਜਾਣਾ ਕਬੁੱਧ। ਚੇਤਨ ਜੜ ਬਣ ਗਿਆ। ਪੂਜਾ ਕਰਦਾ ਹੈ ਜੜ ਦੀ, ਆਪ ਹੈ ਚੇਤਨ। ਪੱਥਰ ਦੀ ਪੂਜਾ ਕਾਹਤੇ ਕਰਦੇ ਸੀ? ਜੀਆਂ ਨੂੰ ਘਾ ਕੇ ਨਿਰਜੀਉ ਪੂਜਦਾ। ਪੱਤਾ ਤੋੜ ਕੇ ਮਾਰ ਕੇ ਪੱਤੇ ਨੂੰ, ਫੁੱਲ ਨੂੰ ਕਤਲ ਕਰਕੇ ਮੂਰਤੀ ਤੇ ਚੜਾਉਂਦਾ। ਪਾਤੀ ਤੋੜੈ ਮਾਲਣੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੈ ਸੋ ਪਾਹਨ ਨਿਰਜੀਓ। ਸਰਜੀਓ ਕਾਟੇ ਨਿਰਜੀਓ ਪੂਜੈ ਪੂਜੈ। ਜਿਹੜੇ ਸਰਜੀਓ ਨੂੰ ਕੱਟ ਕੇ ਨਿਰਜੀਓ ਨੂੰ ਪੂਜਦੇ ਨੇ, ਅੰਤ ਪੜੇਗੋ ਭਾਰੀ। ਜਿਹੜੇ ਫੁੱਲ ਕੱਟ ਕੇ ਲਿਆ ਕੇ Guru Granth Sahib ਨੂੰ ਮੱਥਾ ਟੇਕਦੇ ਨੇ, ਅੰਤ ਪੜੇਗੋ ਭਾਰੀ। ਉਹੀ ਗੱਲ ਹੈ, ਮੂਰਤੀ ਉਹ ਹੈ, ਹੋਰ ਕੁਝ ਨਹੀਂ ਹੈ। ਇਹਦੇ ਵਿੱਚ ਕੀ ਹੈ ਉਹ ਸਮਝਣਾ। ਇਸ ਕਰਕੇ ਇੱਜ਼ਤ ਕਰਨੀ, ਇਹਦੇ ਵਿੱਚ ਕੀ ਹੈ, ਫੁੱਲ ਚੜਾਉਣ ਦੀ ਲੋੜ ਨਹੀਂ ਹੈ। ਕੜਾਹ ਪ੍ਰਸ਼ਾਦ ਇਹ ਨਹੀਂ ਖਾਂਦਾ। ਜੇ ਇੰਨੀ ਅਕਲ ਨਹੀਂ ਸਾਨੂੰ, ਫਿਰ ਅਸੀਂ ਹਿੰਦੂ।